ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenoghraphey ਤੇ। ਅੱਜ ਆਪਾਂ ਪੰਜਾਬ ਅੰਗਰੇਜ਼ਾਂ ਅਧੀਨ ਕਲਾਸ ਨੰਬਰ 3 ਲਗਾਉਣ ਜਾ ਰਹੇ ਹਾਂ। ਇਸ ਤੋਂ ਪਹਿਲਾਂ ਆਪਾਂ ਇਸ ਵਿਸ਼ੇ ਤੇ ਦੋ ਕਲਾਸਾਂ ਲਗਾ ਚੁੱਕੇ ਹਾਂ, ਜਿਹਦੇ ਵਿੱਚ ਆਪਾਂ ਨੇ ਟੋਟਲ 100 MCQ ਜਿਹੜੇ ਹੱਲ ਕੀਤੇ ਨੇ। ਅੱਜ ਆਪਾਂ ਤੀਸਰੀ ਕਲਾਸ ਕਰਨ ਜਾ ਰਹੇ ਹਾਂ ਸਟਾਰਟ। 101 ਨੰਬਰ MCQ ਤੁਹਾਡੀ ਸਕਰੀਨ ਤੇ ਹੈ। ਬੱਬਰ ਅਕਾਲੀ ਲਹਿਰ ਦਾ ਜਨਮ ਕਦੋਂ ਹੋਇਆ? ਬੱਬਰ ਅਕਾਲੀ ਲਹਿਰ ਦਾ ਜਨਮ ਕਦੋਂ ਹੋਇਆ? 20ਵੀਂ ਸਦੀ, 18ਵੀਂ ਸਦੀ, 19ਵੀਂ ਸਦੀ, 17ਵੀਂ ਸਦੀ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਬੱਬਰ ਅਕਾਲੀ ਲਹਿਰ ਦਾ ਜਿਹੜਾ ਜਨਮ ਹੋਇਆ, ਉਹ 20ਵੀਂ ਸਦੀ ਜਿਹੜਾ ਰਾਈਟ ਆਨਸਰ ਹੈ। ਅਗਲਾ 102 ਨੰਬਰ ਸਵਾਲ ਹੈ ਤੁਹਾਡੇ ਕੋਲੇ, ਸਿੱਖ ਲੀਗ ਨੂੰ ਖਾਲਸਾ ਦਰਬਾਰ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? ਸਿੱਖ ਲੀਗ ਨੂੰ ਖਾਲਸਾ ਦਰਬਾਰ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? ਆਪਸ਼ਨਾਂ ਨੇ 16 ਅਕਤੂਬਰ 1930, 16 ਅਕਤੂਬਰ 1931, 16 ਅਕਤੂਬਰ 1932, 16 ਅਕਤੂਬਰ 1933। ਸਿੱਖ ਲੀਗ ਨੂੰ ਜਿਹੜਾ ਖਾਲਸਾ ਦਰਬਾਰ ਵਿੱਚ ਸ਼ਾਮਿਲ ਕੀਤਾ ਗਿਆ ਸੀ, 16 ਅਕਤੂਬਰ 1933 ਈਸਵੀ ਨੂੰ ਕੀਤਾ ਗਿਆ ਸੀ, ਜਿਹੜਾ ਇੱਥੇ ਡੀ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ ਆਪਣੇ ਕੋਲੇ ਸਵਾਲ ਹੈ 103 ਨੰਬਰ, ਬੱਬਰ ਅਕਾਲੀ ਲਹਿਰ ਕਿਹੜੇ ਖੇਤਰ ਤੱਕ ਸੀਮਿਤ ਰਹੀ? ਬੱਬਰ ਅਕਾਲੀ ਲਹਿਰ ਕਿਹੜੇ ਖੇਤਰ ਤੱਕ ਜਿਹੜੀ ਸੀਮਿਤ ਰਹੀ ਸੀ? ਆਪਸ਼ਨਾਂ ਨੇ ਅੰਮ੍ਰਿਤਸਰ ਖੇਤਰ, ਜਲੰਧਰ ਖੇਤਰ, ਲਾਹੌਰ ਖੇਤਰ, ਸਿੰਧ ਸਾਗਰ ਦੁਆਬ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਬੱਬਰ ਅਕਾਲੀ ਲਹਿਰ ਜਿਹੜੀ ਜਲੰਧਰ ਖੇਤਰ ਤੱਕ ਸੀਮਿਤ ਰਹੀ ਸੀ। ਬੀ ਰਾਈਟ ਆਨਸਰ ਹੈ ਇੱਥੇ। ਅਗਲਾ 104 ਨੰਬਰ ਸਵਾਲ ਹੈ ਆਪਣੇ ਕੋਲੇ, ਬੱਬਰ ਅਕਾਲੀ ਲਹਿਰ ਦਾ ਮੁੱਖ ਉਦੇਸ਼ ਕੀ ਸੀ? ਆਪਸ਼ਨਾਂ ਨੇ ਆਪਣੇ ਕੋਲੇ ਝੋਲੀ ਚੁੱਕਾਂ ਨੂੰ ਖਤਮ ਕਰਨਾ, ਹਥਿਆਰਬੰਦ ਕ੍ਰਾਂਤੀ ਰਾਹੀਂ ਦੇਸ਼ ਨੂੰ ਆਜ਼ਾਦ ਕਰਾਉਣਾ, ਮਹੰਤਾਂ ਤੋਂ ਗੁਰਦੁਆਰੇ ਮੁਕਤ ਕਰਾਉਣਾ, ਸ਼ਾਂਤਮਈ ਢੰਗ ਨਾਲ ਰਾਸ਼ਟਰੀ ਅੰਦੋਲਨ ਵਿੱਚ ਭਾਗ ਲੈਣਾ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਇਹਦੇ ਵਿੱਚੋਂ ਜਿਹੜਾ ਰਾਈਟ ਇਹਦਾ ਆਨਸਰ ਹੈ ਜੀ, ਉਹ ਹੈ ਹਥਿਆਰਬੰਦ ਕ੍ਰਾਂਤੀ ਰਾਹੀਂ ਦੇਸ਼ ਨੂੰ ਆਜ਼ਾਦ ਕਰਾਉਣਾ, ਜਿਹੜਾ ਕਿ ਆਪਣੇ ਕੋਲੇ ਬੀ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ।
ਅਗਲਾ ਸਵਾਲ ਹੈ ਆਪਣੇ ਕੋਲੇ, ਇਹ ਵੀ ਬੱਬਰ ਅਕਾਲੀ ਲਹਿਰ ਨਾਲ ਸੰਬੰਧਿਤ ਹੈ। ਬੱਬਰ ਅਕਾਲੀ ਲਹਿਰ ਦਾ ਸੰਸਥਾਪਕ ਕੌਣ ਸੀ? ਸੁੰਦਰ ਸਿੰਘ ਮਜੀਠੀਆ, ਕਿਸ਼ਨ ਸਿੰਘ ਗੜਗੱਜ, ਠਾਕੁਰ ਸਿੰਘ ਗੱਜੋਵਾਲ, ਉਦੈ ਸਿੰਘ ਰਾਮਗੜ੍ਹੀਆ। ਚਾਰ ਆਪਣੇ ਕੋਲੇ ਆਪਸ਼ਨਾਂ ਨੇ ਜੀ। ਬੱਬਰ ਅਕਾਲੀ ਲਹਿਰ ਦਾ ਜਿਹੜਾ ਸੰਸਥਾਪਕ ਸੀ, ਕਿਸ਼ਨ ਸਿੰਘ ਗੜਗੱਜ ਸੀ, ਜਿਹੜਾ ਕਿ ਬੀ ਆਪਣੇ ਕੋਲੇ ਰਾਈਟ ਆਨਸਰ ਹੈ ਇੱਥੇ। 106 ਨੰਬਰ ਸਵਾਲ ਹੈ ਆਪਣੇ ਕੋਲੇ, ਇਹ ਵੀ ਬੱਬਰ ਅਕਾਲੀ ਲਹਿਰ ਨਾਲ ਹੀ ਸੰਬੰਧਿਤ ਹੈ। ਬੱਬਰ ਅਕਾਲੀ ਅੰਦੋਲਨ ਦਾ ਗਠਨ ਕਿੱਥੇ ਕੀਤਾ ਗਿਆ ਸੀਗਾ? ਜਲੰਧਰ, ਹੁਸ਼ਿਆਰਪੁਰ, ਲਾਹੌਰ, ਅੰਮ੍ਰਿਤਸਰ। ਬੱਬਰ ਅਕਾਲੀ ਅੰਦੋਲਨ ਦਾ ਜਿਹੜਾ ਗਠਨ ਕੀਤਾ ਗਿਆ ਸੀ, ਉਹ ਰਾਈਟ ਆਨਸਰ ਹੈ ਜੀ ਹੁਸ਼ਿਆਰਪੁਰ, ਜਿਹੜਾ ਕਿ ਇੱਥੇ ਬੀ ਆਪਸ਼ਨ ਦੇ ਵਿੱਚ ਹੈ ਆਪਣੇ ਕੋਲੇ। 107 ਨੰਬਰ ਸਵਾਲ ਹੈ ਆਪਣੇ ਕੋਲੇ ਜੀ। ਇਸ ਤੋਂ ਬਾਅਦ, ਬੱਬਰ ਅਕਾਲੀਆਂ ਵੱਲੋਂ ਗਠਿਤ ਜਥਿਆਂ ਦੇ ਮੈਂਬਰਾਂ ਨੂੰ ਕੀ ਕਿਹਾ ਜਾਂਦਾ ਹੈ? ਅਕਾਲੀ, ਬੱਬਰ ਸ਼ੇਰ, ਚੱਕਰਵਾਤ, ਨਿਰਵਾਰ ਸੇਵਕ। ਚਾਰ ਆਪਣੇ ਕੋਲੇ ਆਪਸ਼ਨਾਂ ਨੇ ਜੀ। ਬੱਬਰ ਅਕਾਲੀਆਂ ਵੱਲੋਂ ਜਿਹੜੇ ਜਥੇ ਬਣਾਏ ਗਏ ਸੀਗੇ, ਉਹਨਾਂ ਦੇ ਮੈਂਬਰਾਂ ਨੂੰ ਕਿਹਾ ਜਾਂਦਾ ਸੀਗਾ ਨਿਰਵਾਰ ਸੇਵਕ, ਜਿਹੜਾ ਕਿ ਆਪਣੇ ਕੋਲੇ ਡੀ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ 108 ਨੰਬਰ ਸਵਾਲ ਹੈ ਆਪਣੇ ਕੋਲੇ, ਪੰਜਾਬ ਵਿੱਚ ਬੱਬਰ ਅਕਾਲੀ ਲਹਿਰ ਦਾ ਮੁੱਖ ਪ੍ਰਭਾਵ ਕਿੱਥੇ ਰਿਹਾ? ਬਾਹਰੀ ਦੁਆਬ, ਰਚਨਾ ਦੁਆਬ, ਦੁਆਬ ਬਿਸਤ, ਜਲੰਧਰ, ਸੰਯੁਕਤ ਪੰਜਾਬ। ਜਿਵੇਂ ਕਿ ਆਪਾਂ ਪਹਿਲਾਂ ਇਹ MCQ ਕਰਕੇ ਆਏ ਆ, ਉਸੇ ਨੂੰ ਜਿਹੜਾ ਕੁਐਸਚਨ ਉਲਟਾ ਕੇ ਇੱਥੇ ਇਸ ਤਰੀਕੇ ਨਾਲ ਵੀ ਅਕਸਰ ਪੇਪਰਾਂ ਦੇ ਵਿੱਚ ਆ ਜਾਂਦਾ। ਇਸ ਲਹਿਰ ਦਾ ਜਿਹੜਾ ਪ੍ਰਭਾਵ ਹੈ, ਜਲੰਧਰ ਏਰੀਏ ਦੇ ਵਿੱਚ ਰਿਹਾ ਸੀ। ਇੱਥੇ ਰਾਈਟ ਆਨਸਰ ਹੈ ਜਿਹੜਾ ਦੁਆਬ ਬਿਸਤ ਜਾਂ ਜਲੰਧਰ, ਦੋਨਾਂ ਚੋਂ ਇੱਕ ਵੀ ਆ ਸਕਦਾ। ਇੱਥੇ ਆਪਣੇ ਦੋਨੋਂ ਆਪਸ਼ਨਾਂ ਆਪਣੇ ਕੋਲ ਨੇ ਸੀ ਦੇ ਵਿੱਚ, ਦੁਆਬ ਬਿਸਤ, ਜਲੰਧਰ। ਅਗਲਾ ਸਵਾਲ ਹੈ ਆਪਣੇ ਕੋਲੇ 109 ਨੰਬਰ, ਬੱਬਰ ਅਕਾਲੀਆਂ ਦਾ ਜਿਹੜਾ ਪ੍ਰੇਰਨਾ ਸਰੋਤ ਸੀ, ਕੌਣ ਸੀਗਾ ਪ੍ਰੇਰਨਾ ਸਰੋਤ ਬੱਬਰ ਅਕਾਲੀਆਂ ਦਾ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਗੁਰੂ ਹਰਗੋਬਿੰਦ ਜੀ, ਗੁਰੂ ਗੋਬਿੰਦ ਸਿੰਘ ਜੀ, ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਜੀ।
ਬੱਬਰ ਅਕਾਲੀਆਂ ਦਾ ਜਿਹੜਾ ਮੁੱਖ ਪ੍ਰੇਰਨਾ ਸਰੋਤ ਸਨ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨ। ਬੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਆਪਣੇ ਕੋਲੇ ਸਵਾਲ ਹੈ 110 ਨੰਬਰ, ਬੱਬਰ ਅਕਾਲੀ ਨੇਤਾ ਕਿਸ਼ਨ ਸਿੰਘ ਗੜਗੱਜ ਤੇ ਉਸ ਦੇ ਸਾਥੀਆਂ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀ? ਸੰਸਥਾਪਕ ਸਨ, ਆਪਾਂ ਕਰਕੇ ਆਏ ਹਾਂ ਇਸ ਲਹਿਰ ਦੇ, ਉਹਨਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਕਦੋਂ ਸ਼ਹੀਦ ਕੀਤਾ ਗਿਆ ਸੀ, ਕਿਹੜਾ ਸਾਲ ਸੀਗਾ? 1924, 1925, 1926, 1927। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ 1926 ਹੈ, ਜਿਹੜਾ ਕਿ ਸੀ ਇੱਥੇ ਆਪਣੇ ਕੋਲੇ ਰਾਈਟ ਆਨਸਰ ਹੈ ਜੀ। 111 ਨੰਬਰ, ਰਾਸ਼ਟਰੀ ਅੰਦੋਲਨ ਨੂੰ ਬੱਬਰ ਅਕਾਲੀ ਲਹਿਰ ਦੀ ਮੁੱਖ ਦੇਣ ਕੀ ਸੀ? ਰਾਸ਼ਟਰੀ ਅੰਦੋਲਨ ਨੂੰ ਬੱਬਰ ਅਕਾਲੀ ਲਹਿਰ ਦੀ ਮੁੱਖ ਦੇਣ ਕੀ ਸੀ? ਰਾਸ਼ਟਰੀ ਭਵਨ ਤੇ ਆਤਮ ਬਲੀਦਾਨ ਦੀ ਪ੍ਰੇਰਨਾ, ਨੌਜਵਾਨ ਭਾਰਤ ਸਭਾ ਗਠਨ ਲਈ ਰਾਹ ਪੱਧਰਾ, ਅਕਾਲੀ ਦਲ ਦੀ ਸਥਾਪਨਾ, ਅੰਗਰੇਜ਼ੀ ਪ੍ਰਸ਼ਾਸਨ ਵਿੱਚ ਸੁਧਾਰ ਕਰਨਾ। ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਆਪਾਂ ਨੇ ਰਾਈਟ ਜਿਹੜਾ ਚੁਣਨਾ ਹੈ। ਕੀ ਦੇਣ ਸੀ ਰਾਸ਼ਟਰੀ ਅੰਦੋਲਨ ਨੂੰ ਬੱਬਰ ਅਕਾਲੀ ਲਹਿਰ ਦੀ? ਰਾਸ਼ਟਰੀ ਭਾਵਨਾ ਤੇ ਆਤਮ ਬਲੀਦਾਨ ਦੀ ਪ੍ਰੇਰਨਾ ਜਿਹੜੀ ਬੱਬਰ ਅਕਾਲੀ ਲਹਿਰ ਨੇ ਰਾਸ਼ਟਰੀ ਅੰਦੋਲਨ ਨੂੰ ਦਿੱਤੀ ਸੀ, ਜਿਹੜਾ ਕਿ ਇਹ ਆਪਸ਼ਨ ਆਪਣੇ ਕੋਲੇ ਇੱਥੇ ਰਾਈਟ ਹੈ। ਰਾਸ਼ਟਰੀ ਅੰਦੋਲਨ ਨੂੰ ਬੱਬਰ ਅਕਾਲੀ ਲਹਿਰ ਦੀ ਜਿਹੜੀ ਮੁੱਖ ਦੇਣ ਸੀ ਰਾਸ਼ਟਰੀ ਭਾਵਨਾ ਤੇ ਆਤਮ ਬਲੀਦਾਨ ਦੀ ਪ੍ਰੇਰਨਾ। ਅਗਲਾ ਸਵਾਲ ਹੈ ਆਪਣੇ ਕੋਲੇ 112 ਨੰਬਰ, ਕਿਰਤੀ ਕਿਸਾਨ ਪਾਰਟੀ ਦਾ ਗਠਨ ਕਦੋਂ ਕੀਤਾ ਗਿਆ? 1923, 1925, 1927, 1929। ਚਾਰ ਆਪਣੇ ਕੋਲੇ ਆਪਸ਼ਨਾਂ ਨੇ ਇੱਥੇ। ਕਿਰਤੀ ਕਿਸਾਨ ਪਾਰਟੀ ਦਾ ਗਠਨ ਕਦੋਂ ਕੀਤਾ ਗਿਆ ਸੀ? 1927 ਦੇ ਵਿੱਚ, ਜਿਹੜਾ ਕਿ ਸੀ ਆਪਸ਼ਨ ਆਪਣੇ ਕੋਲੇ ਇੱਥੇ ਰਾਈਟ ਹੈ। ਅਗਲਾ 113 ਨੰਬਰ ਸਵਾਲ ਹੈ ਆਪਣੇ ਕੋਲੇ, ਰਾਮ ਮੁਹੰਮਦ ਸਿੰਘ ਆਜ਼ਾਦ ਕਿਹੜੇ ਕ੍ਰਾਂਤੀਕਾਰੀ ਦਾ ਉਪਨਾਮ ਸੀ? ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਭਗਵਤੀ ਚਰਨ, ਚੰਦਰ ਸ਼ੇਖਰ ਆਜ਼ਾਦ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਬੀ ਹੈ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਪੂਰਾ ਨਾਮ ਸੀ ਰਾਮ ਮੁਹੰਮਦ ਸਿੰਘ ਆਜ਼ਾਦ। ਬੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ 114 ਨੰਬਰ ਸਵਾਲ ਹੈ ਆਪਣੇ ਕੋਲੇ, ਪੰਜਾਬ ਵਿੱਚ ਭਾਰਤ ਛੱਡੋ ਅੰਦੋਲਨ ਦਾ ਵਿਰੋਧ ਕਿਸ ਪਾਰਟੀ ਨੇ ਕੀਤਾ ਸੀ? ਪੰਜਾਬ ਵਿੱਚ ਭਾਰਤ ਛੱਡੋ ਅੰਦੋਲਨ ਦਾ ਵਿਰੋਧ ਕਿਸ ਪਾਰਟੀ ਨੇ ਕੀਤਾ ਸੀ? ਆਪਸ਼ਨਾਂ ਨੇ ਆਪਣੇ ਕੋਲੇ ਅਕਾਲੀ ਦਲ, ਯੂਨੀਅਨਿਸਟ ਪਾਰਟੀ ਜਾਂ ਸਿੱਖ ਲੀਗ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਯੂਨੀਅਨਿਸਟ ਪਾਰਟੀ ਹੈ 114 ਨੰਬਰ ਦਾ। ਅਗਲਾ ਸਵਾਲ ਹੈ ਆਪਣੇ ਕੋਲੇ, ਆਜ਼ਾਦ ਹਿੰਦ ਫੌਜ ਵਿੱਚ ਸਭ ਤੋਂ ਵੱਧ ਸੈਨਿਕ ਕਿਹੜੇ ਰਾਜ ਤੋਂ ਸਨ? ਆਜ਼ਾਦ ਹਿੰਦ ਫੌਜ ਦੇ ਵਿੱਚ ਉੱਤਰ ਪ੍ਰਦੇਸ਼, ਮਹਾਰਾਸ਼ਟਰ, ਪੱਛਮੀ ਬੰਗਾਲ ਜਾਂ ਪੰਜਾਬ। ਇਹਦਾ ਜਿਹੜਾ ਰਾਈਟ ਆਨਸਰ ਹੈ ਜੀ ਉਹ ਹੈ ਪੰਜਾਬ। ਅਗਲਾ ਸਵਾਲ ਹੈ 116 ਨੰਬਰ, ਬੱਬਰ ਅਕਾਲੀ ਅੰਦੋਲਨ ਦੇ ਜਥੇ ਨੂੰ ਕੀ ਕਿਹਾ ਜਾਂਦਾ ਸੀ? ਬੱਬਰ ਅਕਾਲੀ ਅੰਦੋਲਨ ਦੇ ਜਿਹੜੇ ਜਥੇ ਨੂੰ ਚੱਕਰਵਤੀ ਕਿਹਾ ਜਾਂਦਾ ਸੀ। ਸੀ ਜਿਹੜਾ ਰਾਈਟ ਆਨਸਰ ਹੈ ਇੱਥੇ। ਅਗਲਾ 117 ਨੰਬਰ ਸਵਾਲ ਹੈ ਆਪਣੇ ਕੋਲੇ, ਬੱਬਰ ਅਕਾਲੀ ਦੁਆਬ ਨਾਮਕ ਜਿਹੜੀ ਪੱਤਰਿਕਾ ਦਾ ਪਹਿਲਾ ਸੰਪਾਦਕ ਕੌਣ ਸੀ? 117 ਨੰਬਰ ਹੈ ਆਪਣੇ ਕੋਲੇ। ਆਪਸ਼ਨਾਂ ਨੇ ਇਹਦੀਆਂ ਕਰਮ ਸਿੰਘ ਦੌਲਤਪੁਰ, ਕਿਸ਼ਨ ਸਿੰਘ ਗੜਗੱਜ, ਠਾਕੁਰ ਸਿੰਘ ਗੱਜੋਵਾਲ, ਦਲੀਪ ਸਿੰਘ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਕਰਮ ਸਿੰਘ ਦੌਲਤਪੁਰ। ਰਾਈਟ ਜਿਹੜਾ ਇਹਦਾ ਆਨਸਰ ਹੈ ਏ ਹੈ। ਅਗਲਾ ਸਵਾਲ ਹੈ 118 ਨੰਬਰ, ਸਿੱਖ ਲੀਗ ਦਾ ਪਹਿਲਾ ਪ੍ਰਧਾਨ ਕੌਣ ਸੀ? ਆਪਸ਼ਨਾਂ ਨੇ ਆਪਣੇ ਕੋਲੇ ਸਰਦਾਰ ਖੜਕ ਸਿੰਘ, ਸਰਦਾਰ ਬਹਾਦਰ ਗੱਜਣ ਸਿੰਘ, ਸੁੰਦਰ ਸਿੰਘ ਮਜੀਠੀਆ, ਮਾਸਟਰ ਸੁੰਦਰ ਸਿੰਘ ਲਾਇਲਪੁਰ।
ਬੀ ਜਿਹੜਾ ਇਹਦਾ ਰਾਈਟ ਆਨਸਰ ਹੈ, ਸਰਦਾਰ ਬਹਾਦਰ ਗੱਜਣ ਸਿੰਘ। ਅਗਲਾ ਸਵਾਲ ਹੈ 119 ਨੰਬਰ, ਸਿੱਖ ਲੀਗ ਦਾ ਮੈਂਬਰ ਬਣਨ ਲਈ ਘੱਟੋ ਘੱਟ ਕਿੰਨੀ ਉਮਰ ਹੋਣੀ ਚਾਹੀਦੀ? 18 ਸਾਲ, 20 ਸਾਲ, 21 ਸਾਲ ਜਾਂ 25 ਸਾਲ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ 21 ਸਾਲ, ਸੀ ਇੱਥੇ ਰਾਈਟ ਆਨਸਰ ਹੈ। 120 ਨੰਬਰ ਸਵਾਲ, ਪੰਜਾਬ ਵਿੱਚ ਰਾਧਾ ਸੁਆਮੀ ਡੇਰਾ ਬਿਆਸ ਦੀ ਸਥਾਪਨਾ ਕਦੋਂ ਕੀਤੀ ਗਈ ਸੀ? 1898, 1866, 1907, 1911 ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ 1866 ਈਸਵੀ ਹੈ। ਇਸ ਦੇ ਨਾਲ ਹੀ ਅੱਜ ਦੀ ਆਪਣੀ ਕਲਾਸ ਇੱਥੇ ਸਮਾਪਤ ਹੁੰਦੀ ਹੈ। ਕੱਲ੍ਹ ਆਪਾਂ ਇਸ ਤੋਂ ਅਗਲੀ ਕਲਾਸ ਕਰਾਂਗੇ, ਜਿਹਦੇ ਵਿੱਚ 121 ਤੋਂ ਆਪਾਂ MCQ ਸ਼ੁਰੂ ਕਰਾਂਗੇ। ਜੇਕਰ ਤੁਸੀਂ ਨੇ ਇਸ ਤੋਂ ਪਹਿਲਾਂ ਜਿਹੜੇ ਅਸੀਂ ਨੇ 100 MCQ ਕੀਤੇ ਨੇ ਪੰਜਾਬ ਅੰਗਰੇਜ਼ਾਂ ਅਧੀਨ ਦੇ ਟੌਪਿਕ ਤੇ, ਤਾਂ ਤੁਸੀਂ ਉਹ ਕਲਾਸਾਂ ਵੀ ਲਗਾ ਸਕਦੇ ਹੋ। ਬਹੁਤ ਬਹੁਤ ਧੰਨਵਾਦ।